ਖਬਰ ਨਿਕਲ ਕੇ ਆ ਰਹੀ ਕੈਨੇਡੇ ਦੇ, ਕਹਾ ਯੂਕਰੇਨ ਨੂੰ ਈਵ ਕੈਨੇਡਾ ਵਾਲੇ ਅਠੱਤੀ ਮਿਲੀਅਨ ਡਾਲਰ ਕੀ ਹੋਰ ਹੈਲਪ ਕਰੇਂਗੇ ਵੀਰ, ਹੋ ਜੋ ਤਿਆਰ। ਕੈਨੇਡਾ ਯੂਕਰੇਨ ਨੂੰ ਬਵੰਜਾ ਪੁਆਇੰਟ ਚਾਰ ਮਿਲੀਅਨ ਡਾਲਰ ਯੋ ਕਹਿ ਲਓ ਵੱਖ-ਵੱਖ ਤਰੀਕਿਆਂ ਗੈਲ ਹੈਲਪ ਕਰੇਗਾ। ਕੈਨੇਡੀਅਨ ਸਰਕਾਰ ਨੇ ਸੋਲਾਂ ਜੂਨ ਨੂੰ ਯੋ ਸਵਿਟਜ਼ਰਲੈਂਡ ਕੇ ਵਿੱਚ ਮਾ ਜਿਹੜਾ ਵਿਸ਼ਵ ਸ਼ਾਂਤੀ ਸੰਮੇਲਨ ਹੋ ਰਿਹਾ, ਇਸਕੇ ਅੰਦਰ ਖੜਕਾ ਐਲਾਨ ਕਰਤਿਆ। ਇਹ ਕੈਨੇਡੀਅਨ ਪ੍ਰਧਾਨ ਮੰਤਰੀ ਵੀਰ justin trudeau ਸਮੇਤ ਲਗਭਗ ਸੌ ਦੇਸ਼ਾਂ ਕੇ ਸੰਗਠਨਾਂ ਕੇ ਪ੍ਰਤੀਨਿਧੀ ਉੱਥਾ ਪਹੁੰਚੇ। ਪੰਦਰਾਂ ਸੋਲਾਂ ਜੂਨ ਨੂੰ ਸਵਿਟਜ਼ਰਲੈਂਡ ਕੇ ਜਿਹੜਾ ਬਰਗਨਸਟੋਕ ਰਿਜ਼ੋਰਟ ਰਿਜ਼ੋਰਟ ਪਵਾ, ਉੱਥਾ ਵੀ ਇਸਕੇ ਵਿੱਚ ਮੈਂ ਇਕੱਠ ਹੋਇਆ। ਔਰ ਯੂਕਰੇਨ ਕੇ ਖਿਲਾਫ ਜਿਹੜਾ ਰੂਸ ਕੇ ਵਿੱਚ ਮਾ ਯੋ ਕਹਿ ਲਓ ਵੀ ਯੁੱਧ ਚੱਲ ਰਿਹਾ, ਇਸ ਸੰਬੰਧ ਮਾ ਸ਼ਾਂਤੀ ਔਰ ਹੋਰ ਪ੍ਰਮੁੱਖ ਟੈਨਸ਼ਨਾਂ ਨੂੰ ਯੋ ਕਹਿ ਲਓ ਵੀ ਸੰਭਵੀ ਤਰੀਕੇ ਨਾਲ ਬਹਿ ਕੇ ਉਹਨਾਂ ਨੇ ਵਿਚਾਰ ਚਰਚਾ ਕਰੀ ਵੀ ਇਸ ਨੂੰ ਕਿਸ ਤਰ੍ਹਾਂ ਰੋਕ ਸਕਾਂ ਆਪਾਂ। ਔਰ ਕੈਨੇਡਾ ਉਹਨਾਂ ਅੱਸੀ ਦੇਸ਼ਾਂ ਮਾ ਤੇ ਇੱਕ ਜਿਨ੍ਹਾਂ ਨੇ ਸੰਮੇਲਨ ਕੇ ਸਾਂਝੇ ਸੰਵਾਦ ਪਾ ਦਸਤਖਤ ਕਰੇ ਵੇ, ਔਰ ਜਿਸਕੇ ਵਿੱਚ ਮਾ ਯੋ ਕਹਿ ਲਓ ਜ਼ਪੋਰਜੀਆ ਨਿਊਕਲੀਅਰ ਪਾਵਰ ਪਲਾਂਟ ਔਰ ਰੂਸੀ ਕਬਜ਼ੇ ਨੂੰ ਰੋਕਣ, ਜੰਗ ਕੇ ਸਾਰੇ ਕੈਦੀਆਂ ਨੂੰ ਰਿਹਾ ਕਰਾਉਣਾ, ਦੇਸ਼ ਨਿਕਾਲਾ ਦਏ ਵੇ ਜਿਹੜੇ ਯੂਕਰੇਨੀ ਬੱਚਿਆਂ ਨੂੰ ਵਾਪਸ ਲੈ ਕੇ ਆਉਣ ਵਾਸਤੇ ਕਿਹਾ। ਔਰ ਸਿਖਰ ਸੰਮੇਲਨ ਕੇ ਵਿੱਚ ਮੈਂ justin trudeau ਨੇ ਨਵਾਂ ਪੈਕੇਜ ਇਸਕਾ ਕਰਤਿਆ ਪਰਦਾ ਫਾਸ, ਜਿਸਕੇ ਵਿੱਚ ਮੈਂ ਜ਼ਿਆਦਾਤਰ ਮਤਲਬ ਕਹਿ ਲਓ ਚੌਦਾਂ ਪੁਆਇੰਟ ਪੰਜ ਮਿਲੀਅਨ ਰੂਸੀ ਹਮਲਿਆਂ ਦੇ ਵਿੱਚ ਉਹ ਨੁਕਸਾਨੇ ਗਏ ਜਿਹੜੇ ਮਤਲਬ ਊਰਜਾ ਉਪਕਰਨ, ਬੁਨਿਆਦੀ ਢਾਂਚੇ ਕੀ ਯੋ ਮੁਰੰਮਤ ਕਰਨ ਵਾਸਤੇ ਯੂਕਰੇਨ ਨੂੰ ਤੁਰੰਤ ਯਤਨਾਂ ਦਾ ਸਮਰਥਨ ਕਰਨ ਵਾਸਤੇ ਦਵੇਂਗੇ। ਔਰ ਲਗਭਗ ਗਿਆਰਾਂ ਮਿਲੀਅਨ ਕਥਿਤ ਤੌਰ ਤੇ ਕਮਜ਼ੋਰ ਨਿਆਣੇ ਜਿਹੜੇ ਇਹਨਾਂ ਬੱਚਿਆਂ ਔਰ ਨੌਜਵਾਨਾਂ ਕੀ ਸਹਾਇਤਾ ਵਾਸਤੇ ਖਰਚ ਕਰੇਂਗੇ। ਜੰਗੀ ਅਪਰਾਧਾਂ ਤੋਂ ਬਚੇ ਲੋਕਾਂ ਨੂੰ ਨਿਆਂ ਤੱਕ ਪਹੁੰਚਾਉਣਾ, ਬਿਹਤਰ ਬਣਾਉਣਾ, ਲਾਪਤਾ ਜਿਹੜੇ ਗੁੰਮੇ ਬੰਦੇ ਵੇ ਇਹਨਾਂ ਬੰਦਿਆਂ ਦੀ ਪ੍ਰਤੀਕਿਰਿਆ ਬਾਰੇ ਸਮਾਜ ਕੀ ਜਾਗਰੂਕਤਾ ਵਧਾਉਣੀ ਔਰ ਸੰਘਰਸ਼ ਕੇ ਸੰਬੰਧ ਮਾ ਜਿਨਸੀ ਹਿੰਸਾ ਤੇ ਯੋ ਕਹਿ ਲਓ ਬਚੇ ਮਰਦਾਂ ਕੀ ਸਹਾਇਤਾ ਕਰਨੀ। ਔਰ ਪੈਕੇਜ ਕੇ ਹਿੱਸੇ ਕੇ ਵਿੱਚ ਮੈਂ ਕਹਿ ਲਓ ਵੀ ਕੈਨੇਡੀਅਨ ਸਰਕਾਰ ਯੂਕਰੇਨ ਕੇ ਆਰਥਿਕ ਸੁਧਾਰਾਂ ਔਰ ਮਾਈਨਿੰਗ ਯਤਨਾਂ ਕੇ ਵਿੱਚ ਮਾ ਸਹਾਇਤਾ ਵਾਸਤਾ ਗਿਆਰਾਂ ਪੁਆਇੰਟ ਦੋ ਮਿਲੀਅਨ ਦਾ ਨਿਵੇਸ਼ ਕਰੇਗੀ ਔਰ ਨਾਲ ਹੀ ਕੀਵ ਨੂੰ ਨਿਆਂ ਔਰ ਊਰਜਾ ਖੇਤਰ ਕੇ ਵਿੱਚ ਮਾ ਮੁਹਾਰਤ ਵੀ ਦਵੇਗੀ। ਔਰ ਘੋਸ਼ਣਾ ਕੇ ਵਿੱਚ ਮੈਂ ਯੋ ਵੀ ਕਹਿ ਰਹੇ ਵੀਰ ਕਹਾ ਵੀ ਜਿਹੜੇ ਬਚੇ ਹੋਏ ਚਾਰ ਇੱਕ ਪੁਆਇੰਟ ਚਾਰ ਮਿਲੀਅਨ ਕੈਨੇਡੀਅਨ ਯੂਕਰੇਨ, ਇਸਕੇ ਵਿੱਚ ਉਹ ਪਰਮਾਣੂ ਕੇਂਦਰਾਂ ਦੀ ਸੁਰੱਖਿਆ ਸੁਰੱਖਿਆ ਸੰਚਾਲਨ ਨੂੰ ਬਰਕਰਾਰ ਰੱਖਣ ਕੇ ਵਿੱਚ ਮੈਂ ਯੋਗਦਾਨ ਪਾਵੇਂਗੇ। ਔਰ ਕੁਝ ਦਿਨ ਪਹਿਲਾਂ ਕੈਨੇਡਾ ਕੇ ਵਿੱਚ ਮੈਂ ਕਹਿ ਲਓ ਵੀ ਗਿਆਰਾਂ ਰੂਸੀ ਔਰ ਗਿਆਰਾਂ ਸੰਸਥਾਵਾਂ ਵਿਰੁੱਧ ਨਵੀਂ ਪਾਬੰਦੀਆਂ ਲਾਗੂ ਕਰਤੀਆਂ ਵੀ ਕਥਿਤ ਤੌਰ ਪਰ ਯੂਕਰੇਨ ਕੇ ਯੋ ਕਹਿ ਲਓ ਵੀ ਰੂਸ ਕੇ ਹਮਲੇ ਦਾ ਸਮਰਥਨ ਯੋ ਜਿਹੜੇ ਕਰਨ ਵਾਲੇ ਇਨਕੀ। ਚਲੋ ਖੈਰ, ਯੋ ਅੱਜ ਦੀਆਂ ਬੜੀਆਂ ਖਬਰਾਂ। ਇਹ ਸਾਰੇ ਲਾਡੇ ਪੁਆਧੀ ਕੀ ਸਤਿ ਸ੍ਰੀ ਅਕਾਲ।